ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਅੱਜ ਸਾਡੇ ਬੱਚਿਆਂ ਦਾ ਖਾਣ ਭਿੰਡੀਆਂ ਖਾਣ ਦਾ ਦਿਲ ਕਰਦਾ ਸੀ, ਸੋ ਅਸੀਂ ਭਿੰਡੀਆਂ ਤੋੜਦੇ ਹਾਂ। ਸਾਡੇ ਛੋਟੇ ਜਿਹੇ ਬਗੀਚੇ ਵਿੱਚ ਥੋੜ੍ਹੀ ਜਿਹੀਆਂ ਭਿੰਡੀਆਂ ਲੱਗੀਆਂ ਹੋਈਆਂ ਸੀਗੀਆਂ ਅਤੇ ਅਸੀਂ ਇਹ ਤੋੜ ਕੇ ਇਹ ਬਣਾਉਣ ਦਾ ਬਣਾਵਾਂਗੇ ਅੱਜ। ਆ ਦੇਖੋ, ਅਸੀਂ ਹੁਣ ਭਿੰਡੀਆਂ ਤੋੜ ਲਈਆਂ ਆ। ਹੁਣ ਅਸੀਂ ਇਹਨਾਂ ਨੂੰ ਧੋਵਾਂਗੇ, ਧੋ ਕੇ ਇਹਨਾਂ ਨੂੰ ਥੋੜ੍ਹੀ ਦੇਰ ਤੱਕ ਸੁੱਕਣ ਦੇਵਾਂਗੇ, ਫਿਰ ਅੱਗੇ ਅੱਗੇ ਬਣਾਉਣ ਦਾ ਪ੍ਰੋਸੈਸ ਤੁਹਾਨੂੰ ਦਿਖਾਵਾਂਗੇ। ਭਿੰਡੀਆਂ ਨੂੰ ਅਸੀਂ ਧੋ ਦਿੱਤਾ ਸੀਗਾ, ਹੁਣ ਆਪਾਂ ਇਹਨਾਂ ਨੂੰ ਕੱਟਾਂਗੇ। ਬਸ ਇੱਕ ਦੋ ਭਿੰਡੀਆਂ ਰਹਿ ਗਈਆਂ ਆ, ਉਸ ਤੋਂ ਬਾਅਦ ਕੱਟ ਦੇਵਾਂਗੇ। ਕੱਟਣ ਤੋਂ ਬਾਅਦ ਤੁਹਾਨੂੰ ਇਹ ਦਿਖਾਵਾਂਗੇ, ਫਿਰ ਬਣਾਉਣ ਦਾ ਪ੍ਰੋਸੈਸ ਦੇਖਾਂਗੇ। ਭਿੰਡੀਆਂ ਅਸੀਂ ਕੱਟ ਲਈਆਂ ਆ, ਬਾਕੀ ਅਸੀਂ ਸਮਾਨ ਵੀ ਰੈਡੀ ਕਰ ਲਿਆ ਆ। ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਲਸਣ, ਅਦਰਕ। ਹੁਣ ਆਪਾਂ ਤੜਕਾ ਲਾਣਾ ਸ਼ੁਰੂ ਕਰਾਂਗੇ। ਹੁਣ ਅਸੀਂ ਪਾਵਾਂਗੇ ਤੇਲ। ਬਾਕੀ ਥੋੜਾ ਜਿਹਾ ਪਾ ਸਕਦੇ ਆ, ਕਿਉਂਕਿ ਭਿੰਡੀਆਂ ਵੀ ਥੋੜੀ ਜਿਹੀਆਂ ਹੀ ਆ, ਕਿਉਂਕਿ ਜ਼ਿਆਦਾ ਤੇਲ ਨਾਲ ਫਿਰ ਆਇਲੀ ਆਇਲੀ ਜਿਹਾ ਹੋ ਜਾਣਾ ਆ। ਹੁਣ ਆਪਾਂ ਪਾਵਾਂਗੇ ਜੀਰਾ। ਜੀਰਾ ਥੋੜਾ ਜਿਹਾ ਭੁੰਨਣ ਹੋ ਦੇਵਾਂਗੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਲਸਣ। ਲਸਣ ਵੀ ਥੋੜਾ ਜਿਹਾ ਭੁੰਨ ਲਵਾਂਗੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਅਦਰਕ। ਅਦਰਕ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਨੂੰ ਭੁੰਨਣ ਹੋ ਲਵਾਂਗੇ, ਹਲਕਾ ਹਲਕਾ ਭੁੰਨਾਂਗੇ ਪਿਆਜ਼ ਨੂੰ। ਥੋੜਾ ਸੇਕ ਲੱਗਣ ਦਵਾਂਗੇ ਇਹਨਾਂ ਨੂੰ। ਬਾਕੀ ਭਿੰਡੀਆਂ ਤੁਸੀਂ ਪਹਿਲਾਂ ਧੋ ਕੇ ਰੱਖਣੀਆਂ ਆ, ਕਿਉਂਕਿ ਜੇ ਤੁਸੀਂ ਪਹਿਲਾਂ ਭਿੰਡੀਆਂ ਧੋ ਕੇ ਰੱਖੋਗੇ ਫਿਰ ਇਹਨਾਂ ਵਿੱਚ ਪਾਣੀ ਨਹੀਂ ਹੋਊਗਾ ਤੇ ਲੇਜ਼ੀ ਲੇਜ਼ੀ ਜਿਹੀਆਂ ਨਹੀਂ ਬਣਨਗੀਆਂ ਇਹ, ਐਨ ਡਰਾਈ ਡਰਾਈ ਸੁੱਕੀਆਂ ਸੁੱਕੀਆਂ ਬਣਨਗੀਆਂ ਆ। ਇਹਨਾਂ ਨੂੰ ਭੁੰਨ ਹੋਣ ਦੇਵਾਂਗੇ, ਪਿਆਜ਼ ਥੋੜੇ ਲਾਲ ਹੋ ਜਾਣਗੇ। ਇਹਨਾਂ ਨੂੰ ਢੱਕ ਕੇ ਹਲਕੇ ਗੈਸ ਤੇ, ਮੀਡੀਅਮ ਗੈਸ ਤੇ ਪਕਾਵਾਂਗੇ ਤਾਂ ਕਿ ਇਹ ਵਿੱਚੋਂ ਕੱਚੇ ਨਾ ਰਹਿਣ ਪਿਆਜ਼। ਉਸ ਤੋਂ ਬਾਅਦ ਪਾਵਾਂਗੇ ਆਪਾਂ ਹਰੀਆਂ ਮਿਰਚਾਂ, ਠੀਕ ਆ। ਬਾਕੀ ਤੁਸੀਂ ਲਾਲ ਵੀ ਪਾ ਸਕਦੇ ਆ, ਇਹਦੇ ਚ ਆਪਸ਼ਨਲ ਆ। ਬਾਕੀ ਅਸੀਂ ਲਾਲ ਖਾਂਦੇ ਨਹੀਂ ਹੈਗੇ, ਠੀਕ ਹੈ ਨਾ, ਆਪਾਂ ਹਰੀਆਂ ਹੀ ਖਾਂਦੇ ਆ। ਤੇ ਇਹਨਾਂ ਨੂੰ ਥੋੜਾ ਜਿਹਾ ਹਲਕਾ ਜਿਹਾ ਭੁੰਨ ਹੋਣ ਦਵਾਂਗੇ, ਗੈਸ ਨੂੰ ਥੋੜਾ ਘੱਟ ਕਰ ਲਾਂਗੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਟਮਾਟਰ, ਠੀਕ ਹੈ ਨਾ। ਟਮਾਟਰ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਪਿਆਜ਼ ਸਾਡੇ ਹੌਲੀ ਹੌਲੀ ਭੁੰਨ ਹੋ ਰਹੇ ਆ। ਬਾਕੀ ਪਿਆਜ਼ ਆਪਾਂ ਭਿੰਡੀ ਦੇ ਵਿੱਚ ਜ਼ਿਆਦਾ ਵੀ ਨਹੀਂ ਭੁੰਨਣੇ ਹੈਗੇ, ਕਿਉਂਕਿ ਭਿੰਡੀ ਦੇ ਵਿੱਚ ਥੋੜੇ ਖੜੇ ਖੜੇ ਪਿਆਜ਼ ਵਧੀਆ ਲੱਗਦੇ ਆ, ਠੀਕ ਹੈ ਨਾ। ਇਸ ਤੋਂ ਬਾਅਦ ਆਪਾਂ ਥੋੜੀ ਜਿਹੀ ਭਿੰਡੀ ਪਾ ਲਾਂਗੇ। ਭਿੰਡੀ ਸਾਡੇ ਕੋਲ ਥੋੜੀ ਉਹ ਆ, ਕਿਉਂਕਿ ਸਾਡੇ ਬੱਚੇ ਨੇ ਖਾਣੀ ਆ, ਉਹਨੂੰ ਬਹੁਤ ਵਧੀਆ ਲੱਗਦੀ ਹੈ ਭਿੰਡੀ ਸਾਡੀ ਗੁੜੀਆ ਨੂੰ।
ਭਿੰਡੀ ਆਪਾਂ ਫਰਾਈ ਕਰ ਲਾਂਗੇ ਇਹਦੇ ਵਿੱਚ ਪਿਆਜ਼ਾਂ 'ਤੇ। ਲੂਣ ਆਪਾਂ ਬਾਅਦ ਵਿੱਚ ਪਾਣਾ, ਥੋੜ੍ਹੀ ਜਿਹੀ ਭਿੰਡੀ ਪੱਕਣ ਤੋਂ ਬਾਅਦ ਆਪਾਂ ਲੂਣ, ਹਲਦੀ, ਧਨੀਆ ਪਾਊਡਰ, ਗਰਮ ਮਸਾਲਾ ਇਹ ਆਪਾਂ ਬਾਅਦ ਵਿੱਚ ਪਾਵਾਂਗੇ, ਕਿਉਂਕਿ ਨਹੀਂ ਤਾਂ ਨਾ ਭਿੰਡੀ ਥੱਲੇ ਲੱਗਣ ਲੱਗ ਜਾਂਦੀ ਹੈ ਜੇ ਆਪਾਂ ਪਹਿਲਾਂ ਹੀ ਮਸਾਲਾ ਪਾ ਦਿੰਦੇ ਹਾਂ। ਬਾਕੀ ਆਪਾਂ ਭਿੰਡੀ ਨੂੰ ਥੋੜ੍ਹਾ ਜ਼ਿਆਦਾ ਨਹੀਂ ਹਿਲਾਉਣਾ, ਆਪਾਂ ਥੋੜ੍ਹਾ ਜਿਹਾ ਘੱਟ ਗੈਸ ਤੇ ਇਹਨੂੰ ਢੱਕ ਕੇ ਪਕਾਵਾਂਗੇ ਭਾਫ ਨਾਲ। ਹੁਣ ਆਪਾਂ ਦੋ ਮਿੰਟ ਬਾਅਦ ਚੈੱਕ ਕਰਾਂਗੇ ਭਿੰਡੀ। ਭਿੰਡੀ ਆਪਣੀ ਹੋ ਚੱਲੀ ਆ ਥੋੜ੍ਹੀ ਥੋੜ੍ਹੀ। ਇਹਨੂੰ ਦੋ ਕੁ ਮਿੰਟ ਹੋਰ ਭਾਫ ਨਾਲ ਪਕਾਵਾਂਗੇ, ਕਿਉਂਕਿ ਇਹ ਭਾਫ ਨਾਲ ਹੀ ਬਣ ਜਾਂਦੀ ਹੈ ਭਿੰਡੀ। ਫਿਰ ਇਹਦੇ ਵਿੱਚ ਆਪਾਂ ਨਮਕ ਵਗੈਰਾ ਐਡ ਕਰਾਂਗੇ। ਦੋ ਕੁ ਮਿੰਟ ਆਪਾਂ ਹੋਰ ਪਕਾਵਾਂਗੇ ਇਹਨੂੰ। ਅਸੀਂ ਹੁਣ ਐਡ ਕਰਾਂਗੇ ਭਿੰਡੀ ਦੇ ਵਿੱਚ ਨਮਕ, ਹਲਦੀ, ਗਰਮ ਮਸਾਲਾ ਤੇ ਥੋੜ੍ਹਾ ਜਿਹਾ ਚਾਟ ਮਸਾਲਾ। ਇਹ ਆਪਾਂ ਭਿੰਡੀ ਦੇ ਵਿੱਚ ਐਡ ਕਰ ਦਾਂਗੇ। ਇਹ ਆਪਾਂ ਹੁਣ ਭਿੰਡੀ ਨੂੰ ਹਿਲਾ ਦਾਂਗੇ ਚੰਗੀ ਤਰ੍ਹਾਂ। ਭਿੰਡੀ ਆਪਣੀ ਬਣ ਚੁੱਕੀ ਆ, ਕਿਉਂਕਿ ਬਾਕੀ ਇਹ ਭਿੰਡੀ ਭਾਫ ਨਾਲ ਹੀ ਬਣ ਜਾਂਦੀ ਹੁੰਦੀ ਆ। ਬਾਅਦ ਵਿੱਚ ਆਪਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਐਡ ਕਰ ਦਾਂਗੇ ਇਹਦੇ ਵਿੱਚ ਸਵਾਦ ਲਈ। ਇਹਨੂੰ ਢੱਕ ਦੇਵਾਂਗੇ। ਬਾਕੀ ਆਪਣੀ ਭਿੰਡੀ ਪੂਰੀ ਪ੍ਰੋਪਰ ਬਣ ਚੁੱਕੀ ਆ। ਇਸ ਤੋਂ ਬਾਅਦ ਆਪਾਂ ਪਾਵਾਂਗੇ ਮੇਥੀ ਪਾਊਡਰ, ਠੀਕ ਹੈ। ਬਾਕੀ ਤੁਸੀਂ ਮੇਥੀ ਪਾਊਡਰ ਵੀ ਪਾ ਸਕਦੇ ਹੋ, ਕਸੂਰੀ ਮੇਥੀ ਵੀ ਪਾ ਸਕਦੇ ਹੋ ਨਾ, ਇਹ ਤੁਹਾਡੀ ਆਪਸ਼ਨਲ ਆ। ਭਿੰਡੀ ਆਪਣੀ ਪ੍ਰੋਪਰ ਬਣ ਚੁੱਕੀ ਆ। ਹੁਣ ਆਪਾਂ ਚੈੱਕ ਕਰਦੇ ਹਾਂ ਸਬਜ਼ੀ ਬਣ ਚੁੱਕੀ ਸਾਡੀ ਸਬਜ਼ੀ ਸਾਡੀ ਸਬਜ਼ੀ ਪ੍ਰੋਪਰ ਬਣ ਚੁੱਕੀ ਆ, ਠੀਕ ਹੈ ਨਾ। ਬਾਕੀ ਤੁਸੀਂ ਵੀ ਬਣਾਓ ਤੇ ਖਾਓ। ਬਾਕੀ ਜੇ ਸਾਡੀ ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਹੈ। ਧੰਨਵਾਦ।